ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਸਰ, ਤੁਹਾਡਾ ਵੀ ਸਵਾਗਤ ਕਰਦੇ ਹਾਂ। ਸੋ ਅਗਲੇ ਖਬਰ ਤੇ ਆਉਂਦੇ ਹਾਂ। ਇਸੇ ਮੁੱਦੇ ਨਾਲ ਸੰਬੰਧਿਤ ਖਬਰ ਹੈ। ਮਜੀਠੀਆ ਦੇ ਜਿਹੜੇ ਸਾਥੀ ਨੇ, ਸਾਬਕਾ ਐਮਐਲਏ ਰਹਿ ਚੁੱਕੇ ਬੋਨੀ ਅਜਨਾਲਾ, ਉਹਨਾਂ ਨੇ ਵੀ ਮਜੀਠੀਆ ਖਿਲਾਫ ਕੁਝ ਵੱਡੇ ਖੁਲਾਸੇ ਕੀਤੇ ਨੇ। ਸਰ, ਕੀ ਨੇ ਉਹ ਖੁਲਾਸੇ?
ਦੇਖੋ, ਗੱਲ ਇਹ ਹੈ, ਬਿਕਰਮ ਮਜੀਠੀਆ ਦਾ ਨਾਮ ਜਿਹੜਾ ਹੈ ਭੋਲਾ ਡਰੱਗ ਰੈਕਟ ਤੋਂ ਬਾਅਦ ਸਾਹਮਣੇ ਆਇਆ ਸੀ, ਜਦੋਂ 2013-14 ਦੇ ਵਿੱਚ ਜਗਦੀਸ਼ ਭੋਲਾ ਨੂੰ 6000 ਕਰੋੜ ਦੇ ਡਰੱਗ ਰੈਕਟ 'ਚ ਫੜਿਆ ਗਿਆ ਤੇ ਉਹਦੇ ਵਿਚਕਾਰ ਬਿਕਰਮ ਮਜੀਠੀਆ ਦਾ ਨਾਮ ਨਿਕਲ ਕੇ ਆਇਆ। ਉਦੋਂ ਬੋਨੀ ਅਜਨਾਲਾ ਅਕਾਲੀ ਦਲ ਦੇ ਵਿਧਾਇਕ ਹੁੰਦੇ ਸੀ। ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਚਿੱਠੀ ਲਿਖੀ ਔਰ ਪੂਰੇ ਤੱਥਾਂ ਦੇ ਆਧਾਰ ਤੇ ਲਿਖੀ ਕਿ ਕਿਵੇਂ ਪੰਜਾਬ ਦੇ ਵਿੱਚ ਡਰੱਗ ਵਿਕਾਈ ਗਈ, ਕੀ ਰੋਲ ਬਿਕਰਮ ਮਜੀਠੀਆ ਦਾ, ਕੀ ਬਿੱਟੂ ਔਲਖ ਦਾ, ਕੀ ਜਗਜੀਤ ਚਹਿਲ ਦਾ, ਕੀ ਕੈਨੇਡਾ ਦੇ ਸੱਤੇ ਦਾ, ਕੀ ਕੈਨੇਡਾ ਦੇ ਪਿੰਦੀ ਦਾ ਤੇ ਕੀ ਹਰਜੀਤ ਸਿੰਘ ਲਾਡੀ ਦਾ। ਉਹਨੇ ਸਾਰੇ ਤੱਥ ਲਿਖੇ। ਔਰ ਉਹ ਚਿੱਠੀ ਦੇ ਮੁਤਾਬਕ ਅੱਜ ਵੀ ਉਹੀ ਗੱਲਾਂ ਜੋ ਬੋਨੀ ਅਜਨਾਲਾ ਨੇ ਉਸ ਵੇਲੇ ਲਿਖੀਆਂ ਸੀ। ਬੋਨੀ ਅਜਨਾਲਾ ਪੰਜਾਬ ਦੇ ਸਾਬਕਾ ਪਸ਼ੂ ਪਾਲਣ ਮੰਤਰੀ ਡਾਕਟਰ ਰਤਨ ਸਿੰਘ ਅਜਨਾਲਾ ਦੇ ਬੇਟੇ ਨੇ। ਡਾਕਟਰ ਰਤਨ ਸਿੰਘ ਅਜਨਾਲਾ ਪੰਜਾਬ ਦੇ ਮੈਂਬਰ ਪਾਰਲੀਮੈਂਟ ਵੀ ਰਹਿ ਚੁੱਕੇ ਆ। ਬੋਨੀ ਅਜਨਾਲਾ ਵੀ ਅਕਾਲੀ ਦਲ ਦਾ ਲੀਡਰ ਰਹਿ ਚੁੱਕਾ। ਉਹ ਕਹਿੰਦਾ ਵੀ ਮੈਨੂੰ ਇਸ ਬੋਲਣ ਦੀ ਮੈਨੂੰ ਪਤਾ ਸੀ ਸਜ਼ਾ ਮਿਲਣੀ ਹੈ, ਮੈਨੂੰ ਪਾਰਟੀ ਚੋਂ ਕੱਢਣਾ ਹੈ। ਕਹਿੰਦੇ ਮੈਨੂੰ ਪਾਰਟੀ ਚੋਂ ਕੱਢਿਆ ਵੀ ਗਿਆ, ਮੇਰੀ ਟਿਕਟ ਵੀ ਕੱਟੀ ਗਈ, ਸਭ ਕੁਝ ਹੋਇਆ। ਲੇਕਿਨ ਮੈਂ ਅੱਜ ਵੀ ਉਸ ਮਜ਼ਬੂਤੀ ਤੇ ਖੜਾ ਕਿ ਪੰਜਾਬ ਦੇ ਵਿੱਚ ਡਰੱਗ ਕਿਵੇਂ ਵੇਚੀ ਗਈ, ਕਿਵੇਂ ਵਿਕਾਈ ਗਈ। ਔਰ ਹੁਣ ਜਿਵੇਂ ਦੇਖੋ ਇਹ ਮਸਲਾ ਚੱਲਦਾ ਪਿਆ ਕਿ ਵਕਤ ਆ ਗਿਆ ਇਹ ਜਿਹੜਾ ਜੇ ਆਪਾਂ ਕਹੀਏ ਕਿ 2014 ਤੋਂ ਬਾਅਦ 2025 ਦਾ, ਤੇ ਉਹੀ ਤੱਥ, ਉਹੀ ਚੀਜ਼ਾਂ ਹੁਣ ਸਾਹਮਣੇ ਆ ਰਹੀਆਂ 11 ਸਾਲਾਂ ਬਾਅਦ। ਬੋਨੀ ਅਜਨਾਲਾ ਨੇ ਵੀ ਇਹੀ ਜਿਹੜਾ ਵਾ ਪੁਲਿਸ ਨੂੰ, ਵਿਜੀਲੈਂਸ ਨੂੰ ਆਪਣੇ ਰਿਕਾਰਡ ਬਿਆਨ ਦਰਜ ਕਰਾਏ ਆ ਕਿ ਮੈਂ ਇਹ ਚਿੱਠੀ ਲਿਖੀ ਸੀ, ਪ੍ਰਕਾਸ਼ ਸਿੰਘ ਬਾਦਲ ਨੂੰ ਲਿਖੀ ਸੀ ਔਰ ਅੱਜ ਉਹੀ ਗੱਲਾਂ ਸੱਚ ਹੋ ਰਹੀਆਂ। ਇਹ ਡਰੱਗ ਟ੍ਰੇਲ ਕੀਤੀ ਗਈ ਹੈ ਪੰਜਾਬ 'ਚ, ਇਹ ਡਰੱਗ ਮਨੀ ਦਾ ਇਸਤੇਮਾਲ ਕੀਤਾ ਗਿਆ। ਇਸ ਕਰਕੇ ਉਹਦੇ ਕੇਸ ਦੇ ਵਿੱਚ ਉਹਨਾਂ ਦੀਆਂ ਗਵਾਹੀਆਂ, ਉਹਨਾਂ ਦੇ ਬਿਆਨ ਰਿਕਾਰਡ ਕੀਤੇ ਗਏ ਆ, ਕਿਉਂਕਿ ਉਹਨਾਂ ਨੇ ਉਸ ਵਕਤ ਚਿੱਠੀ ਲਿਖੀ ਸੀ, ਉਹਦਾ ਹਵਾਲਾ ਦੇ ਕੇ ਵਿਜੀਲੈਂਸ ਨੇ ਉਹਨਾਂ ਨੂੰ ਕੇਸ ਦੇ ਵਿੱਚ ਪੁੱਛਤਾਛ ਕੀਤੀ ਹੈ, ਕੇਸ ਦੇ ਬਾਰੇ ਜਾਣਕਾਰੀ ਹਾਸਲ ਕੀਤੀ ਹੈ, ਉਹਨਾਂ ਕੋਲੋਂ ਹੋਰ ਸਬੂਤ ਮੰਗੇ ਨੇ। ਇਸੇ ਤਰ੍ਹਾਂ ਜਿਹੜੇ ਸਾਬਕਾ ਡੀਜੀਪੀ ਹੈ ਸਿਧਾਰਥ ਚੱਟੋਪਾਧਿਆਏ, ਉਹਨਾਂ ਨੂੰ ਵੀ ਇਨਵੈਸਟੀਗੇਸ਼ਨ ਜੁਆਇਨ ਕਰਾਈ ਗਈ ਹੈ, ਲੇਕਿਨ ਹਜੇ ਉਹਨਾਂ ਨੇ ਲਿਖਤੀ ਕੋਈ ਸਟੇਟਮੈਂਟ ਨਹੀਂ ਦਿੱਤੀ। ਉਹਨਾਂ ਨੇ ਵਰਬਲੀ ਦੱਸਿਆ ਕਿ ਮੇਰੇ ਕੋਲ ਆਹ ਸਬੂਤ ਹੈ, ਆਹ ਚੀਜ਼ਾਂ ਹੈਗੀਆਂ, ਆਹ ਮੇਰੇ ਸਾਹਮਣੇ ਤੱਥ ਹੈਗੇ ਆ, ਉਹਨੇ ਅੱਗੇ ਰੱਖੇ ਆ। ਇਸੇ ਤਰ੍ਹਾਂ ਜਿਹੜਾ ਨਿਰੰਜਨ ਸਿੰਘ ਹੈਗੇ ਆ, ਡਿਪਟੀ ਡਾਇਰੈਕਟਰ ਈਡੀ ਦੇ ਸਾਬਕਾ ਡਿਪਟੀ ਡਾਇਰੈਕਟਰ ਹੈ, ਉਹਨਾਂ ਨੂੰ ਵੀ ਬੁਲਾਇਆ ਗਿਆ, ਕਿਉਂਕਿ ਉਹਨਾਂ ਨੇ ਵੀ ਬਿਕਰਮ ਮਜੀਠੀਆ ਦੇ ਖਿਲਾਫ ਜਾਂਚ ਕੀਤੀ ਸੀ, ਡਰੱਗ ਮਨੀ ਦੇ ਵਿੱਚ ਮਨੀ ਲਾਂਡਰਿੰਗ 'ਚ ਜਾਂਚ ਕੀਤੀ ਸੀ। ਉਹਨਾਂ ਦਾ ਤਬਾਦਲਾ ਵੀ ਉਸੇ ਦੌਰਾਨ ਕਰਾ ਦਿੱਤਾ ਗਿਆ, ਕਿਉਂਕਿ ਬਿਕਰਮ ਮਜੀਠੀਆ ਦੇ ਭੈਣ ਜਿਹੜੇ ਨੇ ਬੀਬਾ ਹਰਸਿਮਰਤ ਕੌਰ ਬਾਦਲ, ਪੰਜਾਬ ਦੇ ਵੱਲੋਂ ਉਸ ਟਾਈਮ ਮੈਂਬਰ ਪਾਰਲੀਮੈਂਟ ਸੀ ਤੇ ਕੇਂਦਰ 'ਚ ਮੰਤਰੀ ਸੀ। ਉਹਨਾਂ ਦਾ ਤਬਾਦਲਾ ਵੀ ਕਰਵਾਇਆ ਗਿਆ, ਲੇਕਿਨ ਬਾਅਦ 'ਚ ਹਾਈ ਕੋਰਟ ਨੇ ਤਬਾਦਲਾ ਰੋਕ ਦਿੱਤਾ। ਇਸ ਕਰਕੇ ਕਈ ਜਿਹੜੇ ਪੁਰਾਣੇ 13, 14, 15 ਉਸ ਕੇਸ ਨਾਲ ਜੁੜੇ ਅਫਸਰ ਨੇ, ਉਹਨਾਂ ਸਾਰਿਆਂ ਨੂੰ ਵਾਰੀ-ਵਾਰੀ ਬੁਲਾਇਆ ਜਾ ਰਿਹਾ। ਇਹਦੇ ਸਾਬਕਾ ਪੀਏ ਤਨਵੀਰ ਗਿੱਲ ਨੂੰ ਵੀ ਬੁਲਾਇਆ ਗਿਆ, ਉਹਨਾਂ ਨੂੰ ਵੀ ਜਾਂਚ 'ਚ ਸ਼ਾਮਲ ਕੀਤਾ ਗਿਆ। ਹੋਰ ਵੀ ਜਿਹੜੇ ਹੈਗੇ ਮੈਨੂੰ ਲੱਗਦਾ ਅਫਸਰ, ਮੁਲਾਜ਼ਮ, ਉਹ ਸਾਰੇ ਇਸ ਤਹਿਕੀਕਾਤ 'ਚ ਸ਼ਾਮਲ ਕੀਤੇ ਜਾ ਸਕਦੇ।
ਜੀ ਬਿਲਕੁਲ ਸਰ, ਇਸੇ ਤਰ੍ਹਾਂ ਹੁਣ ਦਿਲਜੀਤ ਦੋਸਾਂਝ ਦੀ ਫਿਲਮ ਬਾਰੇ ਗੱਲ ਕਰ ਲੈਂਦੇ ਆ, ਸਰਦਾਰ ਜੀ 3, ਜੋ ਕਿ ਕਾਫੀ ਵਿਵਾਦਾਂ ਦਾ ਘੇਰਾ ਬਣੀ ਹੋਈ ਹੈ। ਉਸ ਤੇ ਰੋਕ ਲਾਉਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਹੋ ਰਹੀਆਂ ਨੇ ਕਿ ਇਸ ਤੇ ਪਾਬੰਦੀ ਲਗਾਈ ਜਾਵੇ। ਸਰ, ਇਹ ਕਿੱਥੋਂ ਤੱਕ ਜਾਇਜ਼ ਹੈ, ਕੀ ਸਹੀ ਹੈ ਜਾਂ ਗਲਤ?
ਦੇਖੋ, ਬਿਲਕੁਲ ਮੈਂ ਸਾਰਿਕਾ ਇੱਕ ਗੱਲ ਸਮਝਦਾ ਕਿ ਜਿਹੜੀ ਖੇਡਾਂ ਔਰ ਸੰਸਕ੍ਰਿਤੀ ਹੈ, ਇਹਦੇ 'ਚ ਕੋਈ ਦੁਸ਼ਮਣੀ ਨਹੀਂ ਹੋਣੀ ਚਾਹੀਦੀ।
ਬਿਲਕੁਲ।
ਸਾਡੀਆਂ ਗੇਮਸ ਵੀ ਤਾਂ ਪਾਕਿਸਤਾਨ ਨਾਲ ਹੁੰਦੀਆਂ। ਅੱਜ ਵੀ ਪਾਕਿਸਤਾਨ ਦੇ ਰੇਂਜਰਸ ਭਾਰਤ ਦੀ ਸਿਕਿਉਰਿਟੀ ਫੋਰਸ BSF ਦੇ ਨਾਲ ਮਿਲਦੇ ਨੇ। ਦੋਨੋਂ ਇੱਕ ਦੂਜੇ ਨੂੰ ਆਪਣੇ ਤਿਉਹਾਰਾਂ ਤੇ ਮਿਠਾਈਆਂ ਦਾ ਆਦਾਨ ਪ੍ਰਦਾਨ ਕਰਦੇ ਨੇ। ਈਦ ਤੇ ਉਹ ਦਿੰਦੇ ਨੇ, ਦੀਵਾਲੀ ਈਦ ਤੇ ਅਸੀਂ ਦਿੰਦੇ ਹਾਂ, ਦੀਵਾਲੀ ਤੇ ਉਹ ਮਿਠਾਈਆਂ ਦਿੰਦੇ ਆ। ਹਜੇ ਵੀ ਪਾਕ ਰੇਂਜਰਸ ਤੇ ਹਿੰਦੁਸਤਾਨ ਦੇ BSF ਅਫਸਰਾਂ ਦੀਆਂ ਆਪਸੀ 6 ਮਹੀਨੇ ਸਾਲ ਬਾਅਦ ਸਮੀਖਿਆ ਬੈਠਕਾਂ ਹੁੰਦੀਆਂ, ਆਪਸੀ ਕਨਵਰਸੇਸ਼ਨ ਹੁੰਦੀ ਹੈ। ਸਾਡੀ ਸੰਸਕ੍ਰਿਤਿਕ ਸਾਂਝ ਹੈ ਪਾਕਿਸਤਾਨ ਦੇ ਨਾਲ। ਸਾਡੇ ਪੰਜਾਬ ਦੇ ਬਾਹਲੇ ਜਿਹੜੇ ਲੋਕ ਹੈ, ਪੰਜਾਬੀ ਸਮੁਦਾਇ ਦੇ, ਪੰਜਾਬੀ ਕਲਚਰ ਦੇ ਲੋਕ ਹੈ, ਉਧਰ ਹੈ। ਹੁਣ ਤੁਸੀਂ ਦੇਖੋ, ਚੱਲ ਮੇਰਾ ਪੁੱਤ ਫਿਲਮ ਆਈ, ਉੱਥੇ ਪਾਕਿਸਤਾਨ ਦੇ ਅਦਾਕਾਰਾਂ ਨੇ ਇੱਥੇ ਫਿਲਮਾਂ 'ਚ ਹਿੱਸਾ ਲਿੱਤਾ। ਦੋ ਸੀਰੀਜ਼ ਉਹਦੀਆਂ ਆਈਆਂ, ਦੋਨੋਂ ਹਿੱਟ ਗਈਆਂ। ਤੇ ਜੇ ਪਾਕਿਸਤਾਨ ਦੀ ਕੁੜੀ ਦੇ ਨਾਲ ਉਹਨੇ ਫਿਲਮ ਬਣਾ ਲਈ ਹੈ ਤੇ ਉੱਤੇ ਕਿੰਤੂ ਪਰੰਤੂ ਕਿਸ ਚੀਜ਼ ਦਾ ਹੋਣਾ ਚਾਹੀਦਾ? ਕਿਹੜੀ ਗੱਲੋਂ ਕਿੰਤੂ ਪਰੰਤੂ ਹੋਣਾ ਚਾਹੀਦਾ? ਸਾਡੀ ਹਿੰਦੁਸਤਾਨ ਦੀ ਸਾਨੀਆ ਮਿਰਜ਼ਾ ਨੇ ਉੱਥੇ ਦੇ ਪਾਕਿਸਤਾਨੀ ਖਿਡਾਰੀ ਨਾਲ ਵਿਆਹ ਕਰਾਇਆ, ਇੱਥੇ ਕਾਹਦਾ ਕਿੰਤੂ ਪਰੰਤੂ ਹੋਣਾ ਚਾਹੀਦਾ? ਅਭਿਵਿਅਕਤੀ ਦੀ ਆਜ਼ਾਦੀ ਹੈ। ਸਾਡੀ ਸੰਸਕ੍ਰਿਤਿਕ ਸਾਂਝ ਜਿਹੜੀ ਦੇਸ਼ਾਂ ਦੀ, ਇਹ ਉਹਨੂੰ ਖਤਮ ਕਰਨ ਦਾ ਇੱਕ ਜਿਹੜਾ ਹੈ ਤੌਰ ਤਰੀਕਾ ਜਿਹੜਾ ਬਿਲਕੁਲ ਗਲਤ ਹੈਗਾ, ਕਿਉਂਕਿ ਦਿਲਜੀਤ ਦੋਸਾਂਝ ਸਾਡੇ ਹਿੰਦੁਸਤਾਨ ਦਾ, ਸਾਡੇ ਸਿੱਖਾਂ ਦਾ, ਹਿੰਦੁਸਤਾਨ ਦਾ ਪ੍ਰਾਈਡ ਹੈ।
ਜੀ ਬਿਲਕੁਲ।
ਸਾਡੇ ਹਿੰਦੁਸਤਾਨ ਦਾ ਸਿਰ ਉਹਨੇ ਗਰਵ ਨਾਲ ਵਿਦੇਸ਼ਾਂ ਵਿੱਚ ਉੱਚਾ ਕੀਤਾ। ਉਹਨੇ ਸਿੱਖਾਂ ਦੇ ਲਈ ਕਈ ਫਿਲਮਾਂ ਬਣਾਈਆਂ, ਜਸਵੰਤ ਸਿੰਘ ਖਾਲੜਾ ਤੇ ਬਣਾਈ, ਆਪਰੇਸ਼ਨ ਬਲੂ ਸਟਾਰ ਤੇ ਬਣਾਈ। ਇਸ ਕਰਕੇ ਸਿੱਖਾਂ ਦੇ ਵੀ ਸੈਂਟੀਮੈਂਟਸ ਉਹਦੇ ਨਾਲ ਅਟੈਚ ਹੈਗੇ ਆ, ਸਾਡੇ ਹਿੰਦੁਸਤਾਨ ਦੇ ਵੀ ਸੈਂਟੀਮੈਂਟਸ ਅਟੈਚ ਹੈ ਬਾਹਰਲੇ ਮੁਲਕਾਂ 'ਚ ਜਿਵੇਂ ਉਹਨੇ ਸ਼ੋਅ ਕੀਤੇ। ਲੇਕਿਨ ਹੁਣ ਜੇ ਤੁਸੀਂ ਆ ਕੇ ਕਹੋ ਕਿ ਇਹਨੇ ਪਾਕਿਸਤਾਨ ਦੀ ਅਦਾਕਾਰਾ ਦੇ ਨਾਲ ਫਿਲਮ ਬਣਾਤੀ, ਇਸ ਕਰਕੇ ਇਹਨੂੰ ਫਿਲਮ ਨੂੰ ਬੈਨ ਕੀਤਾ ਜਾਵੇ, ਇਹ ਗਲਤ ਗੱਲ ਹੈ। ਇਹ ਜਿਹੜੀ ਮੰਗ ਜੇ ਕਿਤੇ ਕਲਾਕਾਰਾਂ ਨੇ ਚੁੱਕੀ ਵੀ ਆ, ਉਹ ਗਲਤ ਚੁੱਕੀ ਹੈ। ਅੱਜ ਵੀ ਪਾਕਿਸਤਾਨ ਦੇ ਲੋਕ ਜੇ ਐਡੇ ਹੀ ਕੋਈ ਹੈਗੇ ਪਾਕਿਸਤਾਨ ਤੋਂ ਨਫ਼ਰਤ ਹੈ, ਫਿਰ ਪਾਕਿਸਤਾਨ ਦੇ ਕਮੇਡੀ ਸ਼ੋਅ ਦੇਖਣਾ ਬੰਦ ਕਰ ਦੇਣ। ਦੇਖਦੇ ਨੇ ਪਾਕਿਸਤਾਨ ਦੇ ਕਮੇਡੀ ਸ਼ੋਅ?
ਜੀ ਬਿਲਕੁਲ ਦੇਖਦੇ ਨੇ।
ਠੀਕ ਹੈ ਨਾ? ਤੇ ਇਸ ਕਰਕੇ ਮੈਂ ਕਹਿੰਦਾ ਕਦੀ ਵੀ ਜਿਹੜੀਆਂ ਸਾਡੀਆਂ ਖੇਡਾਂ ਹੈਗੀਆਂ, ਸੰਸਕ੍ਰਿਤਿਕ ਸਾਂਝ ਹੈਗੀ ਆ, ਉਹਦੇ ਉੱਤੇ ਪਾਬੰਦੀਆਂ ਨਹੀਂ ਹੋਣੀਆਂ ਚਾਹੀਦੀਆਂ। ਅੱਜ ਵੀ ਸਾਡੇ ਜਿਹੜੇ ਜਹਾਜ਼ ਹੈਗੇ, ਕਈ ਵਾਰੀ ਪਾਕਿਸਤਾਨ ਦਾ ਏਅਰ ਸਪੇਸ ਇਸਤੇਮਾਲ ਕਰਦੇ ਆ ਕਈ ਦੇਸ਼ਾਂ 'ਚ ਜਾਣ ਲਈ, ਤੇ ਕੱਲ੍ਹ ਉਹਨਾਂ ਦਾ ਇਹ ਕਹਿ ਦੇਣਗੇ ਠੀਕ ਹੈ, ਜੇ ਤੁਹਾਡੀਆਂ ਸਾਡੀਆਂ ਫਿਲਮਾਂ ਦੀ ਸਾਂਝ ਟੁੱਟੀ ਹੈ ਤੇ ਤੁਸੀਂ ਸਾਡਾ ਜਹਾਜ਼ ਵੀ ਨਹੀਂ ਸਿਰ ਤੋਂ ਕੱਢੋਗੇ। ਇਹ ਕੋਈ ਗੱਲਾਂ ਨਹੀਂ ਹੋ ਸਕਦੀਆਂ। ਇਸ ਕਰਕੇ ਮੈਨੂੰ ਇਹ ਸਮਝਦਾ ਕਿ ਜਿਨ੍ਹਾਂ ਨੇ ਵੀ ਇਹ ਗੱਲ ਕੀਤੀ ਹੈ, ਇਹ ਤੋਂ ਬਾਹਰ ਨਿਕਲਣਾ ਚਾਹੀਦਾ। ਛੋਟੇ ਦਾਇਰੇ ਦੀ, ਛੋਟੀ ਸੋਚ ਦੀ ਗੱਲ ਹੈ। ਵੱਡੀ ਸੋਚ ਰੱਖਣੀ ਚਾਹੀਦੀ। ਦੋਨਾਂ ਦੇਸ਼ਾਂ ਦੇ ਵਿੱਚ ਸਾਡੀ ਤਾਂ ਬਹੁਤ ਪੁਸ਼ਤਾਂ ਦੀ ਸਾਂਝ ਹੈ। ਅੱਜ ਪਾਕਿਸਤਾਨ ਦੇ ਕਈ ਪਰਿਵਾਰ ਇੱਧਰ ਆਏ ਹੋਏ ਨੇ, ਸਾਡੇ ਕਈ ਪਰਿਵਾਰ ਉੱਧਰ ਰਹਿ ਗਏ ਨੇ। ਠੀਕ ਆ, ਉਹਨਾਂ ਨੇ ਆਪਣੇ ਧਰਮ ਬਦਲ ਲਏ, ਨਾਮ ਬਦਲ ਲਏ, ਲੇਕਿਨ ਖੂਨ ਤਾਂ ਨਹੀਂ ਬਦਲ ਸਕਦਾ।
ਜੀ ਬਿਲਕੁਲ ਬਿਲਕੁਲ
ਅੱਜ ਵੀ ਸਿੱਖਾਂ ਦੇ ਜਿਹੜੇ ਧਰਮ ਸਥਲ ਹੈ, ਸਾਡੇ ਵੀ ਹਿੰਦੂਆਂ ਦੇ ਵੀ ਗੁਰੂ ਨਾਨਕ ਦੇਵ ਜੀ ਦਾ ਜਨਮ ਸਥਲ ਉੱਥੇ ਹੈ, ਨਨਕਾਣਾ ਸਾਹਿਬ। ਗੁਰੂ ਨਾਨਕ ਦੇਵ ਜੀ ਦਾ ਜਿਹੜਾ ਜਿੱਥੇ ਉਹਨਾਂ ਨੇ ਆਖਰੀ ਸਾਹ ਬਿਤਾਏ, ਜੋਤੀ ਜੋਤ ਸਮਾਏ, ਸ਼੍ਰੀ ਕਰਤਾਰਪੁਰ ਸਾਹਿਬ ਉੱਥੇ ਹੈ, ਪੰਜਾ ਸਾਹਿਬ ਉੱਥੇ ਹੈ। ਤੁਸੀਂ ਕਿਵੇਂ ਸਾਂਝ ਤੋੜ ਲੋਗੇ ਦੋਨਾਂ ਦੇਸ਼ਾਂ ਦੀ? ਤੇ ਇਸ ਕਰਕੇ ਦੋਨਾਂ ਦੇਸ਼ਾਂ ਦੀ ਜਿਨ੍ਹਾਂ ਨੇ ਸਾਂਝ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਮੈਨੂੰ ਲੱਗਦਾ ਕਿ ਉਹਨਾਂ ਦੀ ਛੋਟੀ ਮਾਨਸਿਕਤਾ।
ਜੀ ਬਿਲਕੁਲ ਸਰ। ਸੋ ਅੱਜ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ, ਤਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ, ਨਮਸਕਾਰ।